ਬੀਤੇ ਦਿਨ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਭਗਵਾਨ ਵਾਲਮੀਕੀ ਤੀਰਥ ਸਥਾਨ ਤੇ ਹੋਈ ਗੁੰਡਾਗਰਦੀ ਤੇ ਬੇਅਦਬੀ ਨੂੰ ਲੈ ਕੇ ਜਿੱਥੇ ਸਮੁੱਚੇ ਵਾਲਮੀਕੀ ਭਾਈਚਾਰੇ ਦੇ ਲੋਕਾਂ ਵਿੱਚ ਰੋਸ ਦੀ ਲਹਿਰ ਹੈ, ਜਿਸ ਨੂੰ ਲੈ ਕੇ ਲੁਧਿਆਣਾ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਤੇ ਵਾਲਮੀਕੀ ਸਮਾਜ ਦੇ ਸੀਨੀਅਰ ਆਗੂ ਨਰੇਸ਼ ਧੀਂਗਾਨ ਅਤੇ ਬਲਵਿੰਦਰ ਡੁਲਕਚ ਦੀ ਅਗਵਾਈ ਹੇਠ ਇੱਕ ਮੰਗ ਪੱਤਰ ਮੁੱਖ ਮੰਤਰੀ ਪੰਜਾਬ ਦੇ ਨਾਮ ਤੇ ਦਿੱਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਪ੍ਰਬੰਧਕਾਂ ਨੇ ਦੱਸਿਆ ਕਿ ਜਿਨ੍ਹਾਂ ਵੀ ਲੋਕਾਂ ਨੇ ਬੀਤੀ ਕੱਲ੍ਹ ਭਗਵਾਨ ਵਾਲਮੀਕੀ ਤੀਰਥ ਸਥਾਨ ਦੇ ਵਿੱਚ ਬੇਅਦਬੀ, ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਸ ਦੇ ਸੰਬੰਧੀ ਕੱਲ੍ਹ ਅੰਮ੍ਰਿਤਸਰ ਦਿਹਾਤੀ ਭੰਡਾਰੀ ਚੌਂਕ ਵਿਖੇ ਵਿਸ਼ਾਲ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ।
ਵਾਲਮੀਕੀ, ਹਰ ਹਰ ਵਾਲਮੀਕੀ। ਕੱਲ੍ਹ 27 ਅਕਤੂਬਰ ਸਾਡੇ ਲਈ ਇੱਕ ਕਾਲਾ ਦਿਨ ਆ। ਕੱਲ੍ਹ ਅੰਮ੍ਰਿਤਸਰ ਵਿੱਚ ਸਾਡੇ ਪਵਿੱਤਰ ਸਥਾਨ ਭਗਵਾਨ ਵਾਲਮੀਕੀ ਮਹਾਰਾਜ ਜਿਹੜਾ ਆਸ਼ਰਮ ਆ ਮਹਾਰਾਜ ਦਾ, ਉਹਦੇ ਵਿੱਚ ਜਿਹੜੇ ਦੇ ਉੱਥੇ ਨਾਥ ਆ, ਉਹਨਾਂ ਨੇ ਕੱਲ੍ਹ ਉੱਥੇ ਲਾਲ ਝੰਡੇ ਚੜ੍ਹਾਏ ਤੇ ਮਹਾਰਾਜ ਦੀ ਬੇਅਦਬੀ ਕੀਤੀ। ਗੱਲਕ ਤੇ ਖੜ੍ਹੇ, ਮਹਾਰਾਜ ਦੀ ਮੂਰਤੀ ਦੇ ਉੱਤੇ ਖੜ੍ਹੇ, ਦਰਬਾਰ ਦੇ ਉੱਪਰ ਚੜ੍ਹ ਕੇ ਲਾਲ ਝੰਡੇ ਲਾਏ, ਜੋ ਕਿ ਵਾਲਮੀਕੀ ਸਮਾਜ ਨੂੰ ਇੱਕ ਉਹਨਾਂ ਨੇ ਬਹੁਤ ਵੱਡਾ ਜਿਹੜਾ ਉਹਨਾਂ ਨੇ ਧੱਕਾ ਕੀਤਾ, ਗੁੰਡਾਗਰਦੀ ਕੀਤੀ, ਉਹ ਕਦੇ ਬਰਦਾਸ਼ਤ ਨਹੀਂ ਕਰੂਗੀ। ਤੇ ਜਿਹੜੀ ਉੱਥੇ ਦੀ ਪ੍ਰਸ਼ਾਸਨ ਆ ਅੰਮ੍ਰਿਤਸਰ ਵਾਲੀ, ਉਹਨਾਂ ਨੇ ਕੱਲ੍ਹ ਸਾਨੂੰ 11 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਆਹੀ ਭਰੋਸੇ 'ਚ ਰੱਖਿਆ ਕਿ ਤੁਹਾਡੇ ਨਾਲ 10-10 ਬੰਦਿਆਂ ਦੀ ਮੀਟਿੰਗ ਹੋਊਗੀ ਤੇ ਕੋਈ ਇਹੋ ਜਿਹਾ ਨਹੀਂ ਹੁੰਦਾ। ਪਰ ਉੱਥੇ ਹਜ਼ਾਰਾਂ ਬੰਦਿਆਂ ਨੇ ਤੇ ਪੰਜਾਬ ਸਰਕਾਰ ਦਾ ਪੂਰਾ ਹੱਥ ਸੀਗਾ ਉਹ ਝੰਡੇ ਦਾ ਰਸਮ ਕਰਨ ਦੇ ਵਿੱਚ, ਜਿਹੜਾ ਝੰਡਾ ਚੜ੍ਹਾਇਆ ਗਿਆ, ਉਹ 'ਚ ਪੰਜਾਬ ਸਰਕਾਰ ਤੇ ਉੱਥੇ ਦੀ ਪੁਲਿਸ ਦਾ ਪੂਰਾ ਹੱਥ ਆ। ਤੇ ਅਸੀਂ ਫੇਰ ਆਹੀ ਮੰਗ ਕਰਦੇ ਹਾਂ, ਜਿਹੜੇ ਉਹਨਾਂ ਦੇ ਦੋਸ਼ੀ ਆ ਤੇ ਜਿਨ੍ਹਾਂ ਦੇ ਸਿਆ ਤੇ ਆ ਝੰਡਾ ਚੜ੍ਹਿਆ, ਉਹਨਾਂ ਤੇ ਐਸਐਸਪੀ ਦਿਹਾਤੀ ਤੇ ਪਰਚਾ ਦਰਜ ਕੀਤਾ ਜਾਵੇ ਤੇ ਜਿਹੜੇ ਉਹ ਨਾਥ ਆ, ਜਿਨ੍ਹਾਂ ਨੇ ਗੁੰਡਾਗਰਦੀ ਕਰਕੇ ਝੰਡਾ ਚੜ੍ਹਾਇਆ, ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ। ਤੇ ਕੱਲ੍ਹ ਵਾਲਮੀਕੀ ਸਮਾਜ ਵੱਲੋਂ ਅੰਮ੍ਰਿਤਸਰ ਵਿਖੇ ਭੰਡਾਰੀ ਜਿਹੜਾ ਪੁਲ ਆ, ਉਹਦੇ ਤੇ ਜਾਮ ਲਾਇਆ ਜਾਊਗਾ ਸਵੇਰੇ 9 ਤੋਂ ਲੈ ਕੇ ਸ਼ਾਮੀ 6 ਵਜੇ ਤੱਕ। ਜਿਹਦੇ ਮੈਂ ਸਾਰੇ ਵਾਲਮੀਕੀ ਸਮਾਜ ਦੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ, ਸਾਰੇ ਵੀਰ ਕੱਲ੍ਹ ਅੰਮ੍ਰਿਤਸਰ 'ਚ ਪਹੁੰਚੋ। ਜਿਹੜਾ ਇਹਨਾਂ ਨੇ ਵਾਲਮੀਕੀ ਤੀਰਥ ਦੀ ਬੇਅਦਬੀ ਕੀਤੀ, ਇਹਨਾਂ ਨੂੰ ਉਹਨਾਂ ਦਾ ਮੂੰਹ ਤੋੜ ਜਵਾਬ ਦਈਏ, ਸਰਕਾਰ ਨੂੰ ਮੂੰਹ ਤੋੜ ਜਵਾਬ ਦਈਏ, ਭਗਵੰਤ ਮਾਨ ਸਰਕਾਰ ਨੂੰ, ਜਿਨ੍ਹਾਂ ਦੇ ਸਿਆ ਤੇ ਹੋਇਆ ਵਾ। ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਦੇਖੋ, ਇੱਦਾਂ ਪੂਰੇ ਭਾਰਤ ਦੇ ਵਾਲਮੀਕਨ ਸਮਾਜ ਦਾ ਜਿਹੜਾ ਮਨ ਬੜਾ ਦੁਖੀ ਹੈ, ਖਾਸ ਕਰਕੇ ਮੇਰਾ, ਔਰ ਵਾਲਮੀਕਨ ਸਮਾਜ ਦੇ ਜੋ ਧਾਰਮਿਕ ਸਾਡਾ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ, ਜੋ 27 ਤਰੀਕ ਨੂੰ ਉੱਥੇ ਬੇਅਦਬੀ ਹੋਈ ਹੈ ਔਰ ਜੋ ਉੱਥੇ ਕੁਝ ਜਿਹੜੇ ਮਹੰਤ ਹੈਗੇ ਆ ਨਾਥ ਘਰਾਣੇ ਦੇ, ਉਹਨਾਂ ਨੇ ਹਥਿਆਰ ਲੈ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਭ ਤੋਂ ਪਹਿਲਾਂ ਮੈਂ ਉਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਮੈਂ ਕਿ ਧਾਰਮਿਕਤਾ ਜਿਹੜੀ ਹੈ ਉਹ ਪਿਆਰ ਨਾਲ, ਸਨਮਾਨ ਨਾਲ ਹੁੰਦੀ ਆ ਔਰ ਜੋ ਉੱਥੇ ਲੋਕ ਗਏ ਆ, ਉਹ ਕਿਤੇ ਕਿਸੇ ਹੋਰ ਦੇ ਮੰਦਰ ਤੇ ਜਾਂ ਕਿਸੇ ਹੋਰ ਦੀ ਬੇਅਦਬੀ ਨਹੀਂ ਕਰਨਗੇ, ਖੁਦ ਆਪਣੇ ਹੀ ਮੰਦਰ ਦੇ ਵਿੱਚ ਵਾਲਮੀਕੀ ਮਹਾਰਾਜ ਦੀ ਮੂਰਤੀ ਦੀ ਬੇਅਦਬੀ ਕੀਤੀ। ਜੇ ਕਿਤੇ ਹੋਰ ਪਾਕਿਸਤਾਨ ਜਾ ਕੇ ਉਹ ਕਿਤੇ ਕਬਜ਼ਾ ਕਰਦੇ ਕਿਸੇ ਹੋਰ ਦਾ ਤਾਂ ਸਮਝ ਆਉਂਦਾ, ਪਰ ਜਿਹੜਾ ਬੜੀ ਮਿਹਨਤ ਨਾਲ, ਸੰਘਰਸ਼ ਨਾਲ ਪੂਰੇ ਵਾਲਮੀਕਨ ਸਮਾਜ ਜੋ ਪੂਰੇ ਭਾਰਤ ਦੇ ਦੇਸ਼ ਦੇ ਵਿੱਚ ਰਹਿੰਦੇ ਆ, ਉਹਨਾਂ ਨੇ ਜਿਹਦਾ ਸਨਮਾਨ ਬਹਾਲ ਕਰਿਆ ਔਰ ਅੱਜ ਵੀ ਸਾਨੂੰ ਯਾਦ ਆ ਰਿਹਾ ਵਾ, ਮਾਨਯੋਗ ਸਾਡੇ ਉਸ ਵੇਲੇ ਦੇ ਸੀਐਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਜਿਨ੍ਹਾਂ ਨੇ 300 ਕਰੋੜ ਦੀ ਲਾਗਤ ਨਾਲ ਇਹ ਪਾਵਨ ਵਾਲਮੀਕੀ ਤੀਰਥ ਬਣਾਇਆ ਸੀ, ਪਰ ਅਸੀਂ ਕਦੇ ਸੁਪਨਾ ਵੀ ਨਹੀਂ ਲਿਆ ਸੀ ਉਹਦੀ ਇਸ ਤਰ੍ਹਾਂ ਬੇਅਦਬੀ ਹੋਏਗੀ। ਤਾਂ ਜਿਹੜੇ ਲੋਕਾਂ ਨੇ ਕੱਲ੍ਹ ਹਥਿਆਰ ਲੈ ਕੇ ਉੱਥੇ ਅੰਦਰ ਮੰਦਰ 'ਚ ਵੜੇ ਆ, ਉੱਥੇ ਮੂਰਤੀ ਦੀ ਬੇਅਦਬੀ ਕੀਤੀ ਆ ਔਰ ਪੁਲਿਸ ਦੀ ਮੌਜੂਦਗੀ 'ਚ ਕੀਤੀ ਆ, ਇਸ ਕਰਕੇ ਅੰਮ੍ਰਿਤਸਰ ਦਿਹਾਤੀ ਦੇ ਜਿਹੜੇ ਐਸਐਸਪੀ ਆ, ਉਹਨਾਂ ਨੂੰ ਤੁਰੰਤ ਡਿਸਮਿਸ ਕੀਤਾ ਜਾਵੇ ਔਰ ਜਿਹੜੇ ਲੋਕ ਹਥਿਆਰ ਲੈ ਕੇ ਵੜੇ ਆ, ਵਾਲਮੀਕੀ ਮਹਾਰਾਜ ਜੀ ਦੀ ਬੇਅਦਬੀ ਕੀਤੀ ਆ, ਉਹਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ। ਔਰ ਕੱਲ੍ਹ 29 ਤਰੀਕ ਨੂੰ ਅੰਮ੍ਰਿਤਸਰ ਭੰਡਾਰੀ ਚੌਕ ਦੇ ਵਿੱਚ ਸਾਰਾ ਵਾਲਮੀਕਨ ਸਮਾਜ ਪੰਜਾਬ ਦਾ ਉੱਥੇ ਪਹੁੰਚੇ, ਪਹੁੰਚ ਕੇ ਉੱਥੇ ਤਾਂ ਜੋ ਜਿਹੜੀ ਸਾਡੀ ਬੇਅਦਬੀ ਹੋਈ ਆ ਤੀਰਥ ਦੀ, ਉਹਨੂੰ ਅਸੀਂ ਸਨਮਾਨ ਬਹਾਲ ਕਰਾ ਸਕੀਏ ਔਰ ਜਿਹੜੇ ਗੁੰਡੇ ਨੇ ਬੇਅਦਬੀ ਕੀਤੀ ਉਹਨਾਂ ਨੂੰ ਗ੍ਰਿਫਤਾਰ ਹੋ ਸਕਣ। ਬਹੁਤ ਬਹੁਤ ਧੰਨਵਾਦ।
ਪ੍ਰਧਾਨ ਸਾਹਿਬ, ਜਿਵੇਂ ਕੱਲ੍ਹ ਅੰਮ੍ਰਿਤਸਰ ਬੰਦ ਆ, ਲੁਧਿਆਣੇ ਵੀ ਬੰਦ ਦੀ ਕਾਲ ਹੈ ਕਿ ਪੰਜਾਬ ਵਿੱਚ?
ਨਹੀਂ, ਲੁਧਿਆਣਾ ਨਹੀਂ, ਕੱਲ੍ਹ ਦੀ ਕਾਲ ਜਿਹੜੀ ਹੈ ਸਿਰਫ ਅੰਮ੍ਰਿਤਸਰ ਭੰਡਾਰੀ ਚੌਕ ਹੈ, ਉੱਥੇ ਪਹੁੰਚ ਕੇ ਧਰਨਾ ਦਿੱਤਾ ਜਾਏਗਾ। ਔਰ ਅਸੀਂ 24 ਘੰਟੇ ਦਾ ਅਲਟੀਮੇਟਮ ਦਿੱਤਾ ਸੀ ਨੂੰ ਵੀ ਉੱਥੇ ਜਿਹੜਾ ਕੋਈ ਨਜਾਇਜ਼ ਝੰਡਾ ਲਾਇਆ ਵਾ ਉਹਨੂੰ ਉਤਾਰਿਆ ਜਾਵੇ ਔਰ ਜਿਹੜੇ ਦੋਸ਼ੀ ਆ ਉਹਨਾਂ ਤੇ FIR ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਜੇ ਨਹੀਂ ਕਰਦੇ ਤਾਂ 29 ਤਰੀਕ ਨੂੰ ਸਵੇਰ 10 ਵਜੇ ਭੰਡਾਰੀ ਚੌਕ ਦੇ ਉੱਤੇ ਧਰਨਾ ਦਿੱਤਾ ਜਾਏਗਾ।